ਬਾਬਾ ਰਾਮ ਸਿੰਘ ਗੰਢੂ ਵਾਲੇ ਮਹਾਂਪੁਰਸ਼ਾਂ ਦਾ ਤੇ ਹੰਸਾਲੀ ਵਾਲਿਆਂ ਦਾ ਮਹਾਂਪੁਰਸ਼ਾਂ ਦਾ। ਤੁਹਾਡੇ ਘਰੇ ਤਾਂ ਹਰ ਮਹੀਨੇ 13 ਤਰੀਕ ਨੂੰ ਬਾਬਾ ਜੀ ਪ੍ਰਸ਼ਾਦਾ ਛਕਦੇ ਸੀ।
ਹਾਂ।
ਤੇ ਆਪਸ ਵਿੱਚ ਬਾਬਾ ਜੀ ਪਿਆਰ ਸੀ ਜਿਹੜਾ?
ਉਹਨਾਂ ਦਾ ਪਿਆਰ ਤਾਂ ਬਹੁਤ ਜ਼ਿਆਦਾ ਸੀ। ਉਹਨਾਂ ਨੇ ਤਾਂ ਪੱਗਾਂ ਵਟਾਉਣੀਆਂ।
ਅੱਛਾ ਜੀ।
ਆਪੇ 'ਚ ਗੱਡੀਆਂ ਵਟਾ ਲੈਣੀਆਂ, ਪੈਸੇ ਵਟਾ ਲੈਣੇ। ਫਿਰ ਉਹਨਾਂ ਨੇ ਆਪਣਾ ਕਈ ਵਾਰੀ, ਇੱਕ ਵਾਰੀ ਅਸੀਂ ਜਲੰਧਰ ਤੋਂ ਆਏ।
ਹਾਂਜੀ।
ਗੰਡੂ ਵਾਲਾ ਸੀ ਨਾਲ, ਗੰਡੂ ਵਾਲਾ ਪੱਗ ਵਟਾਉਣੀ ਤਾਂ ਟਾਈਮ 10:30 ਦਾ ਸੀ ਰਾਤ ਦਾ।
ਅੱਛਾ ਜੀ।
ਬਾਬਾ ਜੀ ਬੈਠੇ ਰੋਟੀ ਪ੍ਰਸ਼ਾਦਾ ਛਕ, ਕਹਿੰਦੇ ਲਿਆਓ ਪੱਗ ਵਟਾਓ। ਤੇ ਬਾਬਿਆਂ ਨੇ ਪੱਗ ਏਦਾਂ ਫੜ ਲਈ, ਕਹਿੰਦੇ ਲਿਆਓ ਭਾਈ। ਕਹਿੰਦੇ ਗੰਡੂ ਆਪਣਾ ਬਾਬੇ ਵੱਡੇ ਕਹਿਣ ਲੱਗੇ ਗੰਡੂਆਂ ਨੂੰ, ਭਾਈ ਉਹ ਬਾਬਾ ਜੀ ਤੁਸੀਂ ਪੜ੍ਹੇ ਲਿਖੇ ਹੋ, ਮੈਂ ਅਨਪੜ੍ਹ ਆਦਮੀ ਹਾਂ, ਤੁਸੀਂ ਮੇਰੇ ਨਾਲ ਪੱਗਾਂ ਵਟਾਉਣੇ ਕੋਈ ਮੇਲ ਥੋੜ੍ਹਾ।
ਹਾਂਜੀ।
ਉਹ ਬਾਬੇ ਕਹਿੰਦੇ ਗੰਡੂ ਵਾਲੇ ਕਹਿਣ ਲੱਗੇ ਵੀ ਜੇ ਮੈਂ ਤਾਂ ਪੜ੍ਹਿਆ ਸੰਤ ਰਹਿ ਗਿਆ, ਤੂੰ ਰੱਬ ਵੀ ਤਾਂ ਤਾਂ ਹੀ ਬਣ ਗਿਆ ਜੇ ਪੜ੍ਹਿਆ ਨਹੀਂ।